ਕੁਝੀ سراਸਰ ਜ਼ਾستی ਹੋਰ ਤੱਕ ਹੈ ਜਿਸ ਪ੍ਰਕਾਰ ਸੈਂਟਰ ਗਵਰਨਮੈਂਟ ਦਾ ਰਵਈਆ ਹੈ ਔਰ ਇਹ ਹਮੇਸ਼ਾ ਹੀ ਹੁੰਦਾ ਹੈ ਇਸੇ ਕਰਕੇ ਆ ਜਿਹੜਾ ਸਰਬ ਪਾਰਟੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ ਕਿ ਆਪਾਂ ਸਾਰੇ ਜਾਗ ਨੇ ਕੱਲ ਨੂੰ ਅਗਰ ਜ਼ਰੂਰਤ ਪੈਂਦੀ ਹੈ ਤਾਂ ਪ੍ਰਾਈਮ ਮਿਨਿਸਟਰ ਨੂੰ ਤੇ ਜਾ ਕੇ ਦੇਸ਼ ਦੇ ਹੋਮ ਮਿਨਿਸਟਰ ਨੂੰ ਮਿਲਣਾ ਚਾਹੀਦਾ ਹੈ ਉਹ ਸਵੇਰ ਸਪੈਸ਼ਲ ਸੈਸ਼ਨ ਵੀ ਹੋਇਆ ਲੇਕਿਨ ਮੈਨੂੰ ਲੱਗਦਾ ਹੈ ਕਿ ਇਹ ਸਾਰੀਆਂ ਜਿਹੜੀਆਂ ਪ੍ਰਕਿਰਿਆ ਅਸੀਂ ਅਡਾਪਟ ਕਰ ਰਹੇ ਹਾਂ ਇਹ ਜ਼ਰੂਰੀ ਹੈਗੇ ਚੰਗੀ ਗੱਲ ਹੈ ਲੇਕਿਨ ਨਾਲ-ਨਾਲ ਸਾਨੂੰ ਤਮਾਮ ਜਿਹੜੀਆਂ ਟੈਕਨੀਕਲ ਸਾਡੀਆਂ ਚੀਜ਼ਾਂ ਉਹਨਾਂ ਨੂੰ ਅਡਾਪਟ ਕਰਨਾ ਚਾਹੀਦਾ ਹੈ ਜਦੋਂ ਹਾਈ ਕੋਰਟ ਚ ਚਲੇ ਗਏ ਸੀਗੇ ਔਰ ਸਾਡੇ ਵਾਲੇ ਐਵੇਂ ਇੱਥੇ ਥੱਲੇ ਰੌਲਾ ਪਾਈ ਜਾਂਦੇ ਹੋ ਮੈਂ ਪਾਣੀ ਜਾਣ ਨਹੀਂ ਦੇਣਾ ਇਦਾਂ ਕਰਦੇ ਆਂਗੇ ਨੱਕੇ ਮੂੜਨੇ ਆਉਂਦੇ ਆ ਲੜਾਈ ਲੜਨੀ ਆਉਂਦੀ ਹੈ ਚੰਗਾ ਨਹੀਂ ਸੀ ਤੁਸੀਂ ਅਗਰ ਸਪਰੀਮ ਕੋਰਟ ਦਾ ਰੁਖ ਕਰ ਦੇ ਹੁਣ ਜਿਸ ਪ੍ਰਕਾਰ ਨੂੰ ਤੁਸੀਂ ਅਸੀਂ ਜੋ ਮਰਜ਼ੀ ਕਹੀ ਜਾਈਏ ਜੇ ਕੋਈ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਜਾਂ ਹਾਈ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਫਿਰ ਅਸੀਂ ਕੀ ਕਰਾਂਗੇ ਸਾਨੂੰ तमाम ਟੈਕਨੀਕਲ ਜਿਹੜੀਆਂ ਸਾਡੇ ਤਰੀਕੇ ਨੇ ਸਾਡਾ ਜਿਹੜਾ ਹੱਕ ਹੈ ਜਿਹੜਾ ਸਾਡਾ ਫੰਡਮੈਂਟਲ ਰਾਈਟ ਹੈ ਉਹਦਾ ਇਸਤੇਮਾਲ ਜ਼ਰੂਰ ਕਰ ਲੈਣਾ ਚਾਹੀਦਾ ਹੁਣ ਮੈਂ ਸੁਣਿਆ ਕਿ ਮਨਿਸਟਰ ਉੱਥੇ ਧਰਨੇ ਤੇ ਬੈਠ ਕੇ ਨੇ ਹੁਣ ਅਗਰ ਮਨਿਸਟਰ ਹੀ ਧਾਨੇ ਤੇ ਬੈਠ ਜਾਏਗਾ ਆਈ ਡੋਟ ਨੋ ਇਹ ਕਿਸ ਪ੍ਰਕਾਰ ਦਾ ਕਿਦਾਂ ਕੰਮ ਚੱਲ ਰਿਹਾ ਯੂ ਹੈਵ ਟੂ ਕਮਾਂਡ ਗਵਰਨਮੈਂਟ ਨੇ ਕਮਾਂਡ ਦੇਣੀ ਹੈ ਨਾਟ ਕੀ ਐਜੀਟੇਸ਼ਨ ਕਰਨਾ ਐਜੀਟੇਸ਼ਨ ਜਿਹੜੇ ਵਿਦਆਊਟ ਗਵਰਨਮੈਂਟ ਲੋਕ ਹੈ ਉਹਨਾਂ ਨੇ ਕਰਨਾ ਹੁੰਦਾ ਸੋ ਮੇਰੀ ਇਹ ਬੇਨਤੀ ਹੈ ਰਾਦਰ ਦੇ ਨਵੇਂ ਫੋਕੀਆਂ ਫੜਾ ਮਸ਼ਹੂਰੀਆਂ ਔਰ ਸਾਨੂੰ ਉੱਥੇ ਜਿਹੜਾ ਇੱਕ ਦਿਨ ਦਾ ਸੈਸ਼ਨ ਹੋਇਆ ਉਹ ਸਾਨੂੰ ਹੀ ਨਿੰਦੀ ਗਏ ਜਦ ਕੀ ਇਹ ਚਾਹੀਦਾ ਸੀ ਬੜਾ ਬਹੁਤ ਖਾਵੇਂ ਢੰਗ ਦੇ ਦੇ ਵਿੱਚ ਗੱਲਬਾਤ ਹੋ ਰਹੀ ਸੀ ਆਪੋਜੀਸ਼ਨ ਲੀਡਰ ਨੇ ਸਾਡੇ ਉੱਤੇ ਖੜਾ ਹੋ ਕੇ ਕਹਿਤਾ ਸੀ ਕਿ ਬੇਸ਼ੱਕ ਬਹੁਤ ਸਾਰੇ ਮਤਭੇਦ ਨੇ ਲੇਕਿਨ ਇਸ ਦੇ ਬਾਪਯੂਦ ਵੀ ਅਸੀਂ ਪੰਜਾਬ ਦੇ ਨਾਲ ਖੜੇ ਆਂ ਪੰਜਾਬ ਦੇ ਪਾਣੀਆਂ ਨਾਲ ਔਰ ਸਰਕਾਰ ਦੇ ਨਾਲ ਇਸ ਇਸ਼ੂ ਤੇ ਖੜੇ ਆਂ ਲੇਕਿਨ ਤੁਸੀਂ ਹੋਰ ਫਾਇਦਾ ਲੈਣ ਦੀ ਬਚਾਏ ਉੱਥੇ ਮੇਨੋ ਮੇਨੀ ਤਨੋਂ ਤਾਨੀ ਇਸ ਤਰ੍ਹਾਂ ਦਾ ਰਵਈਆ ਕੀਤਾ ਗਿਆ ਫਿਰ ਫਿਰ ਮੀਟਿੰਗ ਬੁਲਾਉਣ ਦੀ ਲੋੜ ਹੀ ਨਹੀਂ ਸੀ ਕੋਈ ਸੋ ਹੁਣ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿਰਪਾ ਕਰਕੇ ਤੁਸੀਂ ਸੁਪਰੀਮ ਕੋਰਟ ਦਾ ਰੁਕ ਕਰੋ ਔਰ ਕਮਾਂਡ ਦਿਓ ਰੱਦ ਦਿਨ ਮੈਂ ਨੰਗਲ ਡੈਮ ਤੇ ਜਾਣਾ ਹੈ ਜਾਂ ਕਿਤੇ ਜਾਣਾ ਹੈ ਤੁਹਾਡੇ ਕੋਲ ਸਾਰੀ ਪੁਲਿਸ ਫੋਰਸ ਤੁਹਾਡੇ ਕੋਲੇ ਸਾਰੇ ਆਫੀਸਰ ਸਹਿਬਾਨ ਤੁਹਾਡੇ ਕੋਲੇ ਨੇ ਮੈਂ ਉੱਥੇ ਜਾ ਕੇ ਕੀ ਕਰਨਾ ਹੈ ਮੈਂ ਕੋਈ ਪਾਣੀ ਦਾ ਛੱਡ ਨਹੀਂ ਜਾਣਾ ਉਹ ਤਾਂ ਤੁਹਾਡੀ ਕਮਾਂਡ ਹੋਣੀ ਚਾਹੀਦੀ ਹੈ ਗਵਰਨਮੈਂਟ ਸ਼ੁਡ ਗਿਵ ਦਾ ਕਮਾਂਡ ਆ ਤੁਹਾਨੂੰ ਲੱਗਦਾ ਨਹੀਂ ਕਿ ਪੋਲਿਟিক্যাল ਸਕੋਰ ਸੈੱਟ ਕਰਨ ਦੀ ਜ਼ਿਆਦਾ ਕੋਸ਼ਿਸ਼ ਕੀਤੀ ਜਾਂ ਪੋਲਿਟিক্যাল ਸਕੋਰ ਨਹੀਂ ਬੇਸਿਕਲੀ ਆਦਤ ਪਈ ਹੋਈ ਹੈ ਨਾ ਉਹੀ ਮਸ਼ਹੂਰੀਆਂ ਗੱਲਾਂ ਬਾਤਾਂ ਵੀਡੀਓਜ਼ ਪਾਣੀ ਬੰਦ ਕਰਨਾ ਕਰੋਨਾ ਉੱਥੇ ਰਹਿਣਾ ਖੜੇ ਰਹਿਣਾ ਜੇ ਅਲਟੀਮੇਟਲੀ ਮਨਿਸਟਰ ਜਾਂ ਮੁੱਖ ਮੰਤਰੀ ਕਿੱਥੇ ਕਿੱਥੇ ਜਾਣਗੇ ਇਹ ਸਾਰੀ ਐਡਮਿਨਿਸਟ੍ਰੇਸ਼ਨ ਤੁਹਾਡੇ ਕੋਲ ਹੈ ਆਪਦੀ ਐਡਮਿਨਿਸਟ੍ਰੇਸ਼ਨ ਨੂੰ ਲਾਓ ਔਰ ਉਹਨਾਂ ਦੇ ਰਾਹੀਂ ਤੁਸੀਂ ਕੰਮ ਕਰਾਓ ਯੂਸੀਟੀਨੀਅਰ ਆਫਿਸ ਔਰ ਯੂ ਕਮਾਂਡ ਕੀ ਆ ਲੋਗ ਸੁਪਰੀਮ ਕੋਰਟ ਜਾਓ ਐਡਵੋਕੇਟਸ ਕਰੋ ਹੋਰ ਕੁਝ ਜਿਹੜੇ ਸੀਨੀਅਰ ਲੋਗਸ ਨੇ ਪੁਰਾਣੇ ਉਹਨਾਂ ਨਾਲ ਗੱਲਬਾਤ ਕਰੋ ਵੀ ਇਹਦੀ ਲੜਾਈ ਅਸੀਂ ਕਿਦਾਂ ਲੜਨੀ ਹੈ ਇਦਾਂ ਧਰਨੇ ਤੇ ਬੈਠ ਕੇ ਕਿਵੇਂ ਰਿਸੋਲਵ ਕਰੋਂਗੇ ਇਸ਼ੂ ਕਵਰਨਿਕ ਸਾਹਿਬ ਇਸ ਤੋਂ ਪਹਿਲਾਂ ਜਿਹੜਾ ਇਹ ਐਕਟ ਕੀਤਾ ਗਿਆ ਹੁਣ ਇਹਦਾ ਅਸਰ ਤੁਹਾਨੂੰ ਲੱਗਦਾ ਵੀ ਕਿ ਕੋਰਟ ਕੇਸਾਂ ਦੇ ਪਾਇਗਾ ਕੋਰਟ ਤਾਂ ਪਹਿਲੇ ਕਹਿ ਚੁੱਕੀ ਹੈ ਵੀ ਵੀਐਮਬੀ ਦੇ ਕੰਮਾਂ ਦੇ ਵਿੱਚ ਨਹੀਂ ਇਹ ਟੋਫਰੈਂਸ ਕਰਨਾ ਦੇਖੋ ਜੀ ਇਹ ਪਹਿਲੇ ਦਿਨ ਤੋਂ ਗੱਲ ਹੈ ਕਿ ਬੀਜੇਪੀ ਅਲਟੀਮੇਟਲੀ ਹਰ ਚੀਜ਼ ਨੂੰ ਜਿਹੜਾ ਪੁਰਾਣਾ ਪ੍ਰੀਵੀਅਸ ਰਿਕਾਰਡ ਹੈ ਉਹ ਵਾਇਆ ਥਰੂ ਫਿਰ ਇਧਰ ਨੂੰ ਚੱਲ ਪੈਂਦੇ ਜਿੱਥੇ ਉਹਨਾਂ ਨੂੰ ਲੱਗਦਾ ਹੈ ਇਹ ਸਟ੍ਰੇਟ ਵਿਰੋਧ ਕਰਨਗੇ ਲੋਕ ਵਿਰੋਧ ਕਰਨਗੇ ਉਹ ਫਿਰ ਵਾਇਆ ਤਰੀਕੇ ਨਾਲ ਦਾ ਪੇਚ ਖੇੜਦੇ ਖੇੜਦੇ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਰੁਖ ਕਰ ਲੈਂਦੇ ਸੋ ਮੇਰੀ ਇਹ ਬੇਨਤੀ ਹੈ ਇਹ ਲੜਾਈ ਜਿਹੜੀ ਲੜਨੀ ਹੈ ਇਹ ਕੇਵਲ ਇੱਕ ਹਥਿਆਰ ਨਾਲ ਨਹੀਂ ਲੜੀ ਜਾਣੀ ਕਿ ਕੱਲਾ ਰੌਲਾ ਰੱਪਾ ਪਾ ਕੇ ਤੇ ਅਸੀਂ ਬੀਬੀਐਮ ਉਤੇ ਉੱਥੇ ਜਾ ਕੇ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਥੇ ਨੰਗਲ ਜਾ ਕੇ ਬਹਿ ਜਾਈਏ ਇਹ ਲੜੀ ਜਾਣੀ ਹੈ ਕੀ तमाम ਅਸੀਂ ਆਪਦੇ ਚੰਗੇ ਜਿਹੜੇ ਸਲਾਹਕਾਰ ਲਾਇਰਸ ਚੰਗੇ ਆਫੀਸਰਸ ਨੂੰ ਨਿਯੁਕਤ ਕਰੀਏ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਚੰਗੇ ਤਰੀਕੇ ਨਾਲ ਸਾਡਾ ਪੱਖ ਰੱਖਿਆ ਜਾਵੇ ਕਿਤੇ ਨਾ ਕਿਤੇ ਅਸੀਂ ਰੋਲਾ ਜਾਦਾ ਪਾਉਣੇ ਹੈ ਕੇਵਲ ਰੋਲਾ ਪਾਉਣੇ ਹੈ ਟੈਕਨੀਕਲ ਜਿਹੜੀਆਂ ਚੀਜ਼ਾਂ ਨੂੰ ਅਸੀਂ ਅਡਾਪਟ ਨਹੀਂ ਕਰਦੇ ਕਾਨੂੰਨੀ ਤੌਰ ਤੇ ਤੁਹਾਨੂੰ ਲੱਗਦਾ ਬੜੀ ਸਾਹਿਬ ਕਿ ਕੱਲ ਮਜ਼ਬੂਤੀ ਨਾਲ ਪੰਜਾਬ ਦਾ ਕੇਸ ਹਾਈ ਕੋਰਟ ਦੇ ਵਿੱਚ ਵੀ ਰੱਖਿਆ ਜਾ ਸਕਿਆ ਕਿਉਂਕਿ ਹੱਕ ਹਮੋਂ ਦੇ ਬਾਵਜੂਦ ਪੰਜਾਬ ਤੇ ਪਾਣੀਆਂ ਦੇ ਹੱਕ ਹਮੋਂ ਦੇ ਬਾਵਜੂਦ ਪੰਜਾਬ ਦੇ ਹੱਕ ਦੇ ਵਿੱਚ ਉਸ ਤਰੀਕੇ ਦਾ ਫੈਸਲਾ ਨਹੀਂ ਆ ਸਕਿਆ ਦੇਖੋ ਮੈਨੂੰ ਨਹੀਂ ਪਤਾ ਇਹਨਾਂ ਨੇ ਕਿੱਦਾਂ ਰੱਖਿਆ ਜਾਂ ਕੀ ਗੱਲਬਾਤ ਕੀਤੀ ਕਿਉਂਕਿ ਇਸ ਬਾਰੇ ਕਿਸੇ ਨੇ ਸਲਾਹਤਾ ਕੀਤੀ ਨਹੀਂ ਜਿਹੜੀ ਆਲ ਪਾਰਟੀ ਮੀਟਿੰਗਸ ਹੋ ਰਿੱਚ ਗੱਲਬਾਤ ਕੀਤੀ ਸਾਨੂੰ ਕਿਹੜਾ ਡਰਾਫਟ ਦਿਖਾਇਆ ਗਿਆ ਕਿ ਅਸੀਂ ਆਹ ਡਰਾਫਟ ਲੈ ਕੇ ਹੁਣ ਅਸੀਂ ਹਾਈ ਕੋਰਟ ਦੇ ਰੋਕ ਕਰਾਂਗੇ ਕਿਸੇ ਤਰੀਕੇ ਦਾ ਕੋਈ ਡਰਾਫਟ ਤਾਂ ਬਣਾਇਆ ਨਹੀਂ ਆਲ ਪਾਰਟੀ ਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਇਸ ਕੱਲੀ ਸਾਥੋਂ ਸਹਿਮਤੀ ਲੈ ਲਓ ਵੀ ਅਸੀਂ ਤੁਹਾਡੇ ਨਾਲ ਹੈ ਸਹਿਮਤੀ ਘਰੇ ਤੇ ਲਈ ਤੁਸੀਂ ਵਰਬਲੀ ਮੂੰ ਜਵਾਨੀ ਤੁਸੀਂ ਲੋਕਾਂ ਨੂੰ ਇਹ ਦੱਸਦਾ ਵੀ ਅਸੀਂ ਸਾਰਿਆਂ ਨੂੰ ਆਲ ਪਾਰਟੀ ਮੀਟਿੰਗ ਬੁਲਾਈ ਆਲ ਪਾਰਟੀ ਮੀਟਿੰਗ ਸਾਨੂੰ ਉਹਨਾਂ ਨੇ ਗੱਲ ਭਾਈ ਤੁਸੀਂ ਹੋਰੋਂ ਫਾਇਦਾ ਕੀ ਲਿਆ ਕੁਝ ਜਿਹੜਾ ਡਰਾਫਟ ਤੁਸੀਂ ਲੈ ਕੇ ਜਾਣਾ ਸੀ ਜਾਂ ਜਿਸ ਪ੍ਰਕਾਰ ਦਾ ਕੇਸ ਦਾਇਰ ਕਰਨਾ ਸੀ ਜਾਂ ਲੜਨਾ ਸੀ ਤੁਸੀਂ ਸਾਡਾ ਇਹ ਵੀ ਸਲਾਹ ਕਰਦੇ ਵੀ ਵਕੀਲ ਕੌਣ ਕਰੀਏ ਕੇ ਇਸ ਪ੍ਰਕਾਰ ਦੀ ਲੜਾਈ ਲੜਨੀ ਚਾਹੀਦੀ ਹੈ ਕਿਹੜੇ ਬੈਸਟ ਮਾਹਿਰ ਐਡਵੋਕੇਟਸ ਹੈਗੇ ਨੇ ਕਿ ਬੈਸਟ ਰੈਮਡੀ ਹੈਗੀਏ ਹੋ ਗਈ ਉਹ ਛੜਤੀ ਵਿਧਾਨ ਸਭਾ ਚ ਤੁਸੀਂ ਪੂਰਾ ਡਰਾਮਾ ਕਰਤਾ ਕਿ ਪਾਣੀ ਰੋਕ ਲਿਆ ਫੜ ਲਿਆ ਜਾਨ ਨਹੀਂ ਦਿੰਦੇ ਪਾਣੀ ਨੂੰ ਫੜਨਾ ਹੈ ਔਰ ਜਿਸ ਪ੍ਰਕਾਰ ਦੀ ਜੋ ਭਾਸ਼ਾ ਜੋ ਸਭ ਕੁਝ ਚੱਲਿਆ ਉਥੇ ਉਹ ਕਹਿੰਦੇ ਜੀ ਹੁਣ ਅਸੀਂ ਪਾਣੀ ਨਹੀਂ ਜਾਂਦਿਆਂਗੇ ਫਿਰ ਹੁਣ ਧਰਨੇ ਤੇ ਕਿਉਂ ਬੈਠੇ ਹੋ ਤੁਸੀਂ ਤੁਸੀਂ ਗਵਰਨਮੈਂਟ ਚਾ ਤੁਸੀਂ ਕੋ ਪਾਣੀ ਨਹੀਂ ਜਾਂਦਿਆਂਗੇ ਮਤਲਬ ਨਹੀਂ ਜਾਂਦਿਆਂਗੇ ਨਹੀਂ ਤਾਂ ਜਿੰਨੀਆਂ ਸਲਾਹਾਂ ਦਿੱਤੀਆਂ ਗਈਆਂ ਉਹਨਾਂ ਵਿੱਚ ਕੋਈ ਮੰਗੀ ਗਈ ਮੰਗੀ ਗਈ ਹੈ ਸਲਾਹ ਜਿੰਨੀਆਂ ਆਲ ਪਾਰਟੀ ਮੀਟਿੰਗ ਚ ਗੱਲਬਾਤ ਹੋਈ ਯਾਰ ਉਥੇ ਤਾਂ ਹਾਂ ਹਾਂ ਹੀ ਹੋਈ ਨਾ ਸਾਰੀ ਹੁਣ ਜਿਹੜੀ ਸਲਾਹ ਅੰਦਰ ਹੋਈ ਉਸ ਤੋਂ ਬਾਅਦ ਉਥੇ ਉਹਦੇ ਤੇ ਕੰਮ ਕੀ ਹੋਇਆ ਠੀਕ ਹੈ ਉਸੀ ਵਿਧਾਨ ਸਭਾ ਚੰਦੇ ਆ ਕੇ ਜੋ ਕਰਨਾ ਸੀ ਉਹ ਕਰਤਾ ਇੱਕ ਫਾਰਮੈਲਟੀ ਹੋ ਗਈ ਉਹ ਅਗਲਾ ਕੰਮ ਕੀ ਕਰਨਾ ਉਹ ਇਹ ਤੇ ਤਾਂ ਵੀ ਤਾਂ ਗੌਰ ਫਰਮਾਉਣਾ ਏਜੀ ਨੂੰ ਵੀ ਨਾਲ ਲੱਗ ਕੇ ਗਿਆ ਸੀ ਲੱਗਦਾ ਨਹੀਂ ਸੀ ਏਜੀ ਨੂੰ ਉੱਥੇ ਲਿਜਾਣ ਦੀ ਜਗ੍ਹਾ ਸੁਪਰੀਮ ਕੋਰਟ ਦੀ ਡਰਾਫਟਿੰਗ ਦੀ ਤਿਆਰੀ ਕਰਦੇ ਕਿੱਥੇ ਏਜੀ ਨੂੰ ਨਾਲ ਲੱਗੇ ਉੱਥੇ ਨੰਗਲ ਚ ਪਾਣੀ ਵਖਾਉਣ ਗਏ ਹੋਣੇ ਵੀ ਕਿੰਨਾ ਡਿੱਗਦਾ ਕਿੰਨਾ ਘਟਾ ਏਜੀ ਦਾ ਉੱਥੇ ਕੰਮ ਹੀ ਕੋਈ ਨਹੀਂ ਮੈਂ ਤਾਂ ਖੁਦ ਕਹਿ ਰਿਹਾ ਮੈਂ ਤਾਂ ਕਹਿੰਦਾ ਚੀਫ ਮਿਨਿਸਟਰ ਸਾਹਿਬ ਦਾ ਵੀ ਉੱਥੇ ਕੰਮ ਨਹੀਂ ਹੈ ਚੀਫ ਮਿਨਿਸਟਰ ਸਾਹਿਬ ਇੱਥੇ ਬੈਠਣ ਗੱਲ ਕਰਨ ਏਜੀ ਦੇ ਨਾਲ ਹੋਰ ਸਾਰੀਆਂ ਲੀਗਲ ਟੀਮਸ ਨੂੰ ਬੁਲਾਉਣ ਆਪਦੇ ਚੀਫ ਸਕੱਟਰੀ ਨੂੰ ਬੁਲਾਉਣ ਤੇ ਉਸ ਤੋਂ ਬਾਅਦ ਹੋਰ ਇਹ ਤੇ ਕਰਕੇ ਕੰਮਕਾਰ ਸੁਪਰੀਮ ਕੋਰਟ ਦਾ ਰੁਕ ਕਰਨਾ ਚਾਹੀਦਾ ਸੋ ਸਾਨੂੰ ਸਾਰੀ ਜੇ ਸਰਕਾਰ ਜਾ ਕੇ ਨੰਗਲ ਤੇ ਬਹਿ ਜਾਏਗੀ ਤੁਹਾਡੀ ਸਰਕਾਰ ਹੈ ਤੁਹਾਡੀ ਗੱਲਬਾਤ ਹੈ ਤੁਹਾਡੇ ਅਫਸਰ ਨੇ ਤੁਹਾਡੇ ਐਸਐਸਪੀ ਨੇ ਤੁਹਾਡੇ ਡੀਸੀਜ਼ ਨੇ ਤੇ ਫਿਰ ਵੀ ਜੋ ਪਾਣੀ ਉੱਥੇ ਜਾ ਕੇ ਤੁਹਾਨੂੰ ਰੋਕਣ ਦੀ ਲੋੜ ਪੈ ਰਹੀ ਹੈ ਤਾਂ ਫਿਰ ਯਾਰ ਕੀ ਕਹਿ ਸਕਦੇ ਪਰ ਇੰਦੀ ਹਰਿਆਣਾ ਸਰਕਾਰ ਨੇ ਕਹੋੜ ਦੇ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਹਿੱਸੇ ਦਾ ਪਾਣੀ ਲੈ ਰਹੇ ਅਸੀਂ BBMP ਤੋਂ ਮੰਗ ਰਹੇ ਪੰਜਾਬ ਨੂੰ ਜਦੋਂ ਚਾਹੀਦਾ ਹੋਏਗਾ ਹਾਲਾਂਕਿ BBMP ਨੇ ਵੀ ਕਿਹਾ ਸੀ ਕਿ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਹੋਈ ਸੀ ਜਿਹਦੇ ਵਿੱਚ ਸਾਡੇ ਸਟੇਕ ਹੋਲਡਰ ਸੀ ਕਿਸੇ ਪੰਜਾਬ ਨਹੀਂ ਸੀਗਾ ਤੇ ਜਿਹੜੀ ਕੇਂਦਰ ਦੇ ਵਿੱਚ ਵੀ ਸੀਗੀ ਉਹਦੇ ਵਿੱਚ ਇਹ ਹੋਇਆ ਸੀਗਾ ਕਿ ਪੰਜਾਬ ਨੂੰ ਜਦੋਂ ਲੋੜ ਹੋਏਗੀ ਤੇ ਪਾਣੀ ਮਿਲੇਗਾ ਨਹੀਂ ਦੇਖੋ ਜੀ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਹੀ ਪੰਜਾਬ ਨੂੰ ਜਦੋਂ ਲੋੜ ਹੋਊਗੀ ਫਿਰ ਅਸੀਂ ਹਰਿਆਣਾ ਤੋਂ ਪਾਣੀ ਲਵਾਂਗੇ ਸਾਨੂੰ ਆਪਣੀ ਲੋੜ ਹੈ ਸਾਡੇ ਕੋਈ ਸਾਡੀ ਦੇ ਹੁਣ ਫਸਲ ਦੀ ਬਜਾਈ ਹੈ ਅਸੀਂ ਪਹਿਲਾਂ ਉਹਨਾਂ ਨੂੰ ਪਾਣੀ ਦੇਵਾਂਗੇ ਫਿਰ ਉਹਨਾਂ ਨੂੰ ਪਾਣੀ ਲਵਾਵਾਂਗੇ ਅਸੀਂ ਕੋਈ ਉਹਨਾਂ ਦੇ ਰਹਿਮੋ ਕਰਮ ਤੇ ਥੋੜੀਆਂ ਰਿਆ ਉਹਨਾਂ ਦੇ ਅਸੀਂ ਉਹਨਾਂ ਦੇ ਰਹਿਮੋ ਕਰਮ ਤੇ ਨਹੀਂ ਹੈ ਪੰਜਾਬ ਦਾ ਪਾਣੀ ਸਾਡਾ ਹੈ ਹੱਕ ਸਾਡਾ ਹੈ ਆਲਰੇਡੀ ਸਾਡੇ ਹੱਕਾਂ ਤੇ ਡਾਕਾ ਵੱਜਿਆ ਪਿਆ ਹੈ ਪਾਣੀ ਬਿਲਕੁਲ ਨਹੀਂ ਜਾਏਗਾ ਔਰ ਕਿਸੇ ਪ੍ਰਕਾਰ ਦੀ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ ਨਾ ਕੋਟ ਵੱਲੋਂ ਨਾ ਸਰਕਾਰ ਬੀਜੇਪੀ ਵੱਲੋਂ ਔਰ ਬੀਜੇਪੀ ਦੀ ਤਾਂ ਅਸੀਂ दखਲ ਅੰਦਾਜ਼ੀ ਬਿਲਕੁਲ ਨਹੀਂ ਮੰਨਾਂਗੇ ਐਦਾ ਕਿਦਾਂ ਪਾਣੀ ਲੈ ਜਾਣਗੇ ਸਾਡਾ ਮੈਂ ਉਹ ਇਸੇ ਕਰਕੇ ਕਹਿ ਰਹੇ ਹਾਂ ਧਰਨਾ ਲਾਉਣ ਦੀ بجائے ਜੇ ਕੋਈ ਪ੍ਰੈਸ਼ਰ ਹੁੰਦਾ ਤਾਂ ਉੱਥੇ ਬੰਦਿਆਂ ਨੂੰ ਕਾਲ ਇਨ ਕਰੋ ਸਾਰੀ ਦੁਨੀਆ ਕਾਲ ਇਨ ਕਰੋ ਸਾਰਾ ਪੰਜਾਬ ਇਕੱਠਾ ਹੈ ਇਸ ਗੱਲ ਤੇ ਤੁਸੀਂ ਮਿਲ ਕੇ ਆਪਣੀ ਵਾਵਾ ਨਾ ਕਰੋ ਤੁਸੀਂ ਇਹ ਕਹੋ ਵੀ ਪੰਜਾਬ ਦਾ ਪਾਣੀ ਨਹੀਂ ਜਾਵਾਂਗੇ ਜਦੋਂ ਅਸੀਂ ਸਾਰੇ ਇਕੱਠੇ ਸੀ ਕਿ ਪੰਜਾਬ ਦਾ ਪਾਣੀ ਨਹੀਂ ਜਾਂਦੇ ਆ ਕਰਾਂ ਜਾਂਦਿਆਂਗੇ ਬੇਸ਼ੱਕ ਕੋਈ ਫੈਸਲਾ ਆ ਜਾਏ अच्छा रिंग साहब ਤੁਨ ਨੂੰ ਆਪੋਜੀਸ਼ਨ ਦੇ ਤੌਰ ਦੇ ਉੱਤੇ ਲੱਗਦਾ ਨਹੀਂ ਕਿ ਪ੍ਰੋਟੈਸਟ ਕਰਨਾ ਚਾਹੀਦਾ ਸਰਕਾਰ ਤੇ ਕਿਹਨੂੰ ਪ੍ਰੋਟੈਸਟ ਕਰਨਾ ਹੈ ਤੁਹਾਨੂੰ ਪ੍ਰੋਟੈਸਟ ਕਰਨਾ ਉੱਥੇ ਪ੍ਰੋਟੈਸਟ ਕਰ ਸਰਕਾਰ ਕਰਦੀ ਹੈ ਮੇਰਾ ਕੋਈ ਨਾ ਮੇਰਾ ਕੋਈ ਫਰਜ ਨਹੀਂ ਬੰਦਾ ਕਿ ਉੱਥੇ ਜਾ ਕੇ ਨੰਗਲ ਮੈਂ ਪ੍ਰੋਟੈਸਟ ਕਰਾਂ ਕਾਹਦਾ ਪ੍ਰੋਟੈਸਟ ਕਰਾਂ ਪ੍ਰੋਟੈਸਟ ਕਰਨਾ ਚਾਹੀਦਾ ਪ੍ਰਾਈਮ ਮਿਨਿਸਟਰ ਦੇ ਬਾਹਰ ਕਰਦੇ ਜਾਣ ਉੱਥੇ ਤਾਂ ਕੋਈ ਜਾਣ ਦੀ ਗੱਲ ਨਹੀਂ ਕਰ ਰਿਹਾ ਪ੍ਰਾਈਮ ਮਿਨਿਸਟਰ ਦੇ ਨੰਗਲ ਜਾ ਕੇ ਮੈਂ ਪ੍ਰੋਟੈਸਟ ਕਰਕੇ ਕਰਨੇ ਬੈਠਣ ਬਜਾਦ ਦੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਮੈਂ ਵੀ ਬੈਠਾਂਗਾ ਬੈਠਣ ਗ੍ਰਹਿ ਮੰਤਰੀ ਦੇ ਘਰ ਦੇ ਬਾਹਰ ਮੈਂ ਵੀ ਬੈਠਾਂ ਬਿਲਕੁਲ ਅਸੀਂ ਲੜਾਈ ਲੜਾਂਗੇ ਪਰ ਜਿੱਥੇ ਲੜਨੀ ਹੈ ਉੱਥੇ ਲੜਾਂਗੇ ਐ ਨੂੰ ਜਾਣ ਦੀ ਬਜਾਏ ਐ ਨੂੰ ਨਹੀਂ ਜਾਂਦੇ ਉਹਨੂੰ ਜੱਜ ਜੀ ਦਿੱਲੀ ਮੈਂ ਤੁਹਾਨੂੰ ਜਾਉਂਗਾ ਤੇ ਗੱਲ ਕੀਤੀ ਗਈ ਹੈ ਕਿ BBMP ਵੱਲੋਂ ਕੀ ਕੋਸ਼ਿਸ਼ ਹੋਈ ਹੈ ਜਿਹੜੀ BBMP ਨੇ ਕੇਸ ਦਾਇਰ ਕੀਤਾ ਹਰਿਆਣਾ ਪਾਂਧੀ ਪਾਰਟੀ ਬਣਨ ਫਿਰ ਵਗੈਰੇ ਸੀ BBMP ਉਹ ਜੀ ਪਾਖੜਾ ਬਿਆਸ ਮੈਨੇਜਮੈਂਟ ਕਿਹਨੇ ਬਣਾਤਾ ਹੁਣ ਸਾਰੀ ਮੈਨੇਜਮੈਂਟ ਕਿਹੜੀ ਹੈ ਦਿੱਲੀ ਦੀ ਅਸ਼ਾਰੇ ਕਿਹਦੇ ਤੇ ਚੱਲਦਾ ਹੈ ਦਿੱਲੀ ਵਾਲਿਆਂ ਦੇ ਜੋ ਦਿੱਲੀ ਵਾਲਿਆਂ ਨੇ ਕਹਿਤਾ ਉਹਨਾਂ ਨੂੰ ਉਹਨਾਂ ਨੇ ਧਾਇਰ ਕਰਤਾ ਅਲਟੀਮੇਟਲੀ ਪਹਿਲੀ ਗੱਲ ਤਾਂ ਸਾਨੂੰ ਉਦੋਂ ਹੀ ਜਾਣਾ ਚਾਹੀਦਾ ਸੀ ਜਦੋਂ ਸਾਡਾ ਅਧਿਕਾਰੀ ਉਹਨਾਂ ਨੇ ਉਥੋਂ ਹਟਾਤਾ ਸੀਗਾ ਸਾਨੂੰ ਉਦੋਂ ਹੀ ਕੋਰਟ ਦਾ ਰੁਖ اختیار ਕਰਨਾ ਚਾਹੀਦਾ ਸੀ ਵੀ ਸਾਡਾ ਜਿਹੜਾ ਬੰਦਾ ਤੁਸੀਂ ਸਾਡੇ ਬੰਦੇ ਹਟਾਤੇ ਸਾਡਾ 60% ਹਿੱਸਾ ਹੈ ਬੋਰਡ ਦੇ ਚੇਅਰਮੈਨ ਤੁਸੀਂ ਸਾਡੇ ਹਟਾ ਕੇ ਤੁਸੀਂ ਰਾਜਸਥਾਨ ਦੇ ਲਈ ਜਾਨੇ ਹੋ ਹਰਿਆਣੇ ਦੇ ਲਈ ਜਾਨੇ ਹੋ ਬਿਲਕੁਲ ਅਸੀਂ ਲੱਗਣ ਨਹੀਂ ਦੇਵਾਂਗੇ ਸਾਡਾ ਹੱਕ ਹੈ ਚੇਅਰਮੈਨ ਸਾਡਾ ਹੋਏਗਾ ਜੇ ਉਹ ਲੜਾਈ ਲੜੀ ਹੁੰਦੀ ਤਾਂ ਫਿਰ ਅੱਜ ਇਹ ਨੌਬਤ ਨਹੀਂ ਹੋਣੀ ਸੀ ਕਿ ਸਾਡਾ ਹੱਕ ਸੀਗਾ ਚੇਅਰਮੈਨ ਸਾਡਾ ਹੁੰਦਾ ਚੇਅਰਮੈਨ ਸਾਡੀ ਗੱਲ ਕਰਦਾ ਹੁਣ ਸਾਰੇ ਹੱਥ ਤਾਂ ਤੁਸੀਂ ਵੜਾਤੇ ਉਹਨਾਂ ਨੂੰ ਹੁਣ ਤਾਂ ਆਹੀ ਕੰਮ ਹੈ ਜਿਹੜਾ ਡਾਂਗ ਸੋਟਾ ਹੀ ਹੈ ਤੁਹਾਨੂੰ ਲੱਗਦਾ ਰਾਜਾ ਜੀ ਜਿਹੜਾ ਹੁਣ 4000 ਕਿਊਸਿਕ ਜਾ ਰਿਹਾ ਸੀ ਉਹ ਵੀ ਬੰਦ ਕਰ ਦੇਣਾ ਚਾਹੀਦਾ ਦੇਖੋ ਮੈਂ ਕਿ ਇਸ ਗੱਲ ਦੇ ਕਿਸੇ ਗੱਲ ਦੇ ਹੱਕ ਚ ਨਹੀਂ ਹੈ ਜੋ ਪ੍ਰੀਵੀਅਸ ਉਹਨਾਂ ਨਾਲ ਸਾਡਾ ਸਮਝੌਤਾ ਹੈਗਾ ਉਹਰੇ ਥਰੂ ਪਾਣੀ ਜਾਂਦਾ ਹੈ ਸਟੇਟਸ ਨੂੰ ਸਾਡਾ ਕੋਈ ਹਰਿਆਣਾ ਦੁਸ਼ਮਣ ਨਹੀਂ ਹੈ ਜੇ ਸਾਡੇ ਕੋਈ ਪਾਣੀ ਫालतੂ ਹੈ 4000 ਕਿਊਸਿਕ ਦੇਣ ਦਾ ਸਾਡੇ ਕੋਲੇ ਉਪਰਾਲਿਆ ਹੈਗਾ ਜਾਂ ਅਸੀਂ ਦੇ ਸਕਦੇ ਆ ਸਾਨੂੰ ਸਾਰਾ ਕੁਝ ਕੀਤੇ ਮਤਲਬ ਕਿ ਸਾਡਾ ਸਭ ਕੁਝ ਠੀਕ ਚੱਲਦਾ ਹੋਵੇ ਤਾਂ ਜਾ ਰਿਹਾ ਸਾਨੂੰ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹਾਂ ਜੇ ਸਾਡਾ ਬੰਦਾ ਤੇ ਆਇਆ ਮਰ ਰਿਹਾ ਭੁੱਖਾ ਮਰ ਰਿਹਾ ਸਾਡੇ ਬੰਦੇ ਦੀ ਜਾਨ ਨਿਕਲ ਗਈ ਤੇ ਅਸੀਂ ਉਹਨਾਂ ਦਾ ਢਿੱਡ ਭਰ ਗਏ ਪਹਿਲਾਂ ਉਹਨਾਂ ਦੀ ਪਿਆਸ ਬੁਝਾਰੇ ਤਾਂ ਫਿਰ ਇਤਰਾਜ਼ ਕਿਉਂਕਿ ਇਹ ਰੀਤਨ ਚ ਕੁਝ ਨਹੀਂ ਹੈ ਜਵਾਨੀ ਕਲਾਮੀ ਸੀਗਾ कि 4000 ਕਿਉਸੀ ਚਲੋ ਜਾਂਦਾ ਇਹ ਚਾਈ ਜਾਂਦੇ ਪਰ ਜਿਸ ਤਰੀਕੇ ਦੀਆਂ ਹੁਣ ਹਰਕਤਾਂ ਇਹ ਕਰਦੇ ਨੇ ਕੇਂਦਰ ਦੇ ਦੇਖੋ ਜੀ ਆਪਾਂ ਸਾਰੇ ਜਾਣਦੇ ਆਂ ਕਈ ਵਾਰੀ ਜ਼ਰੂਰਤ ਹੁੰਦੀ ਹੈ ਕਿਸੇ ਨੂੰ ਪਾਣੀ ਦੀ ਪਾਣੀ ਸਾਡੇ ਕੋਲ ਵਾਧੂ ਹੋਵੇ ਅਸੀਂ ਆਪਦੇ ਘਰ ਦਾ ਵੀ ਚਾਕੇ ਪਾਣੀ ਦੇ ਦਿੰਦੇ ਹਾਂ ਉਹਨੂੰ ਜੇ ਸਾਡੇ ਕੋਲ ਵਾਧੂ ਹੈ ਤਾਂ ਜੇ ਕੋਈ ਵੱਧ ਵੀ ਲੈ ਗਿਆ ਤਾਂ ਮੈਂ ਤਾਂ ਕੋਈ ਇਸ ਕਾਨੂੰਨੀ ਸਮਝਦਾ ਲੇਕਿਨ ਜੇ ਸਾਡੇ ਕੋਲੇ ਪਾਣੀ ਹੈ ਨਹੀਂ ਪਾਣੀ ਦੀ ਕਟੌਤੀ ਹੈ ਤਾਂ ਫਿਰ ਆਈ ਥਿੰਕ ਦਿੱਕਤ ਹੈਗੀ ਸਾਨੂੰ ਕੋਈ ਨਹੀਂ ਦੇ ਵਿੱਚ ਵੜੀਕ ਸਾਹਿਬ ਜਿਸ ਤਰੀਕੇ ਦਾ ਪਾਣੀ ਚੈਦੰਦੀ ਕੋਸ਼ਿਸ਼ ਕਰਲ ਕੀਤੀ ਗਈ ਹੈ ਚੇਅਰਮੈਨ ਨੂੰ ਰੋਕਿਆ ਕਿ ਪੂਰੇ ਵਿਵਾਦ ਨੂੰ ਕਿਵੇਂ ਦੇਖੇ ਨੂੰ